ਜੇ ਆਪਾਂ ਪਿਛਲੇ ਵੀਹ ਸਾਲ ਦਾ ਰਿਕਾਰਡ ਚੈੱਕ ਕਰ ਲਈਏ, ਵੀਹ ਸਾਲ ਦੇ ਰਿਕਾਰਡ ਦੇ ਵਿੱਚ ਹਰੇਕ ਸਾਲ ਜੇ ਆਪਣੇ ਕੋਲੇ ਦਸ ਕਰੋੜ ਰੁਪਈਆ ਸ਼ਾਮਲਾਟ ਜ਼ਮੀਨ ਚੋਂ ਆਉਂਦਾ ਤਾਂ ਸੌ ਕਰੋੜ ਰੁਪਈਆ ਸਾਡੇ ਕੋਲੇ ਆ ਗਿਆ ਜੀ ਪਿਛਲੇ ਵੀਹ ਸਾਲਾਂ 'ਚ। ਕੀ ਸੌ ਕਰੋੜ ਰੁਪਈਆ ਇਕੱਲਾ ਸ਼ਾਮਲਾਟ ਦਾ, ਜੇ ਆਪਾਂ ਦੂਜੇ ਲਾ ਲਈਏ, ਤੀਜੇ ਲਾ ਲਈਏ ਹੋਰ, ਤਾਂ ਮੰਨ ਕੇ ਚੱਲੋ ਕਿ ਪੰਜ ਸੌ ਕਰੋੜ ਰੁਪਈਆ। ਇੰਨੇ ਤਾਂ ਪਿੰਡ ਵੀ ਹੈ ਨਹੀਂ ਜੀ ਪਿੰਡ ਵੀ, ਪਰ ਪਿੰਡਾਂ 'ਚ ਡਿਵੈਲਪਮੈਂਟ ਤਾਂ ਹੋਈ ਨਹੀਂ, ਫਿਰ ਜੀ ਪੈਸਾ ਕਿੱਥੇ ਗਿਆ ਜੀ? ਜੇ ਲੀਡਰ ਦੀ ਮਨਸ਼ਾ ਠੀਕ ਨਹੀਂ ਹੈਗੀ ਤਾਂ ਫਿਰ ਇੱਕ ਵਪਾਰੀਕਰਨ ਜਾ ਹੋ ਕੇ ਰਹਿ ਜਾਂਦਾ ਜੀ, ਕਿ ਉਹ ਆਪਣੇ ਸਿਰਫ ਪੈਸੇ ਤੱਕ ਹੀ ਸੀਮਤ ਹੋ ਕੇ ਰਹਿ ਜਾਂਦਾ। ਪੈਸੇ ਪੂਸੇ ਇਕੱਠੇ ਕਰ ਲਏ, ਅਗਲੀ ਇਲੈਕਸ਼ਨ ਦੀ ਤਿਆਰੀ ਵੀ ਲਓ ਜੀ, ਪੈਸੇ ਇਕੱਠੇ ਕਰੋ, ਅਗਲੀ ਵਾਰੀ ਫੇਰ ਕਿਵੇਂ ਦਾਰੂ ਬਣਨੀ ਹੈ। ਇਹ ਇਵੇਂ ਹੁੰਦਾ ਰਿਹਾ ਜੀ ਪਹਿਲਾਂ। ਨਾਭੇ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਆਪਣਾ ਉਜਾੜਾ ਚਾਹੁੰਦੇ ਸੀ ਜੀ ਵੀ ਸਾਡਾ ਸਾਨੂੰ ਉਜਾੜ ਨਾ ਹੋ ਜੀ, ਮਤਲਬ ਵੋਟ ਇਹਨਾਂ ਲੋਕਾਂ ਨੂੰ ਪਾ ਕੇ ਅਸੀਂ ਇਹ ਕਹਿਣਾ ਚਾਹੁੰਦੇ ਕਿ ਸਾਨੂੰ ਉਜਾੜੋ ਤੁਸੀਂ ਜੀ। aam aadmi party ਵਸਾਉਣ ਦੀ ਗੱਲ ਕਰਦੀ ਹੈ। ਜਿਵੇਂ ਤੁਸੀਂ ਜ਼ਿਕਰ ਕੀਤਾ, bhagwant mann ਸਾਹਿਬ ਕਹਿੰਦੇ ਵੀ ਖੇਡਾਂ ਵਤਨ ਪੰਜਾਬ ਦੀਆਂ ਜਾਂ ਰੰਗਲਾ ਪੰਜਾਬ ਬਣਾਉਣਾ ਆਪਾਂ। ਸਾਡੇ ਮਨ ਦੇ ਵਿੱਚ ਬਾਈ ਜੀ ਹਿੰਦੁਸਤਾਨ 'ਚ ਚਾਰ ਹਜ਼ਾਰ ਤੋਂ ਉੱਪਰ mla ਆ, ਇਕੱਲਾ ਦੇਵ ਮਾਨ ਆਪਣੀ ਤਨਖਾਹ ਗਰੀਬ ਪਰਿਵਾਰਾਂ 'ਚ ਵੰਡਦਾ ਜੀ। ਇਹ ਮਨ ਦੀ ਭਾਵਨਾ ਹੀ ਹੈ ਨਾ ਜੀ, ਤਾਂ ਹੀ ਵੰਡਦਾ, ਇੱਥੇ ਦਸ ਰੁਪਏ ਨਹੀਂ ਦਿੰਦਾ ਕੋਈ ਜੀ।
nabha ਦੇ ਵਿਰਾਸਤੀ ਕਿਲ੍ਹੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅ, ਸਰਦਾਰ gurdev singh dev mann ਜੀ ਦੇ ਵੱਲੋਂ ਇੱਕ ਪ੍ਰੋਗਰਾਮ ਕਰਾਇਆ ਗਿਆ, ਜਿਸ ਦੇ ਤਹਿਤ ਕਿਲ੍ਹਿਆਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਸੋ ਸਾਡੇ ਨਾਲ mla ਸਾਹਿਬ ਮੌਜੂਦ ਨੇ, ਗੱਲ ਕਰਦੇ ਹਾਂ। ਸਰ, ਜਿਹੜਾ ਇਹ ਅੱਜ ਦਾ ਪ੍ਰੋਗਰਾਮ ਕਰਾਇਆ ਗਿਆ ਹੈ, ਇਸ ਦੇ ਤਹਿਤ ਕੀ ਕੁਛ ਹੈ ਜਿਹੜਾ ਨਿਰਮਾਣ ਪੁਨਰ ਨਿਰਮਾਣ ਕੀਤਾ ਜਾਊਗਾ ਕਿਲ੍ਹਿਆਂ ਦਾ?
ਪਹਿਲੀ ਗੱਲ ਤਾਂ ਮੈਂ ਅੱਜ ਦੇ ਪ੍ਰੋਗਰਾਮ ਦਾ ਜ਼ਿਕਰ ਕਰਾਂ ਜੀ, maharaja hira singh ਜਿਹਨਾਂ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਅੱਜ ਮਨਾਇਆ ਗਿਆ ਜੀ।
ਜੀ।
ਇਹ ਵਿਰਾਸਤੀ ਕਿਲ੍ਹਾ ਹੈ ਜੀ ਨਾਭੇ ਦਾ, ਜਿੱਥੋਂ ਉਹਨਾਂ ਦੀ ਸਲਤਨਤ ਚੱਲਦੀ ਹੁੰਦੀ ਸੀਗੀ ਔਰ ਲੰਮੇ ਸਮੇਂ ਤੋਂ ਤਕਰੀਬਨ ਹੁਣ ਗਿਆ ਨੂੰ ਵੀ ਸੌ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਨੂੰ ਯਾਦ ਕੀਤਾ ਜਾਵੇ। ਔਰ ਜਦੋਂ ਦਾ ਮੈਂ mla ਬਣਿਆ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਮਨ ਦੇ ਵਿੱਚ ਖਿਆਲ ਆਇਆ ਕਿ ਕਿਉਂ ਨਾ ਆਪਣੇ ਬਜ਼ੁਰਗਾਂ ਨੂੰ, ਆਪਣੇ ਰਾਜੇ ਮਹਾਰਾਜੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ, ਕਿ ਉਹਨਾਂ ਨੂੰ ਯਾਦ ਕੀਤਾ ਜਾਵੇ। ਤੇ ਦੋ ਹਜ਼ਾਰ ਬਾਈ ਦੇ ਵਿੱਚ ਉਪਰਾਲਾ ਸ਼ੁਰੂ ਕੀਤਾ ਸੀਗਾ। ਇਹ ਤੀਜਾ ਜਨਮ ਦਿਹਾੜਾ ਜੀ, ਵੈਸੇ ਤਾਂ ਇੱਕ ਸੌ ਇਕਿਆਸੀਵਾਂ, ਪਰ ਤਿੰਨ ਸਾਲਾਂ ਤੋਂ ਲਗਾਤਾਰ ਅਸੀਂ ਇੱਥੇ ਇਹ ਜਿਹੜਾ ਵਿਰਾਸਤੀ ਕਿਲ੍ਹਾ ਹੈ, ਇਹ ਬਹੁਤ ਢਹਿ ਢੇਰੀ ਹੋਇਆ ਪਿਆ, ਬਹੁਤ ਅਨਮੋਲ ਰਤਨ ਹੈ ਜੀ ਇਹ, ਐ ਸਮਝ ਲਓ ਪੰਜਾਬ ਦੀ ਵਿਰਾਸਤ ਦਾ। ਤੇ ਇਹਨੂੰ ਅਸੀਂ ਜਿਹੜਾ ਜੀ ਮੈਂ ਪ੍ਰੋਪਰ ਅਗਰ ਕਹੀਏ ਜੀ ਪ੍ਰੋਫੈਸ਼ਨਲ ਵੇ ਦੇ ਨਾਲ ਮੈਂ ਇੱਕ ਐਪਲੀਕੇਸ਼ਨ ਮੂਵ ਕੀਤੀ ਹੈ ਪੰਜਾਬ ਸਰਕਾਰ ਦੇ ਜ਼ਰੀਏ ਕੇਂਦਰ ਸਰਕਾਰ ਨੂੰ ਕਿ ਸਾਨੂੰ ਘੱਟੋ ਘੱਟ ਪੰਜ ਸੌ ਕਰੋੜ ਰੁਪਇਆ ਇਸ ਕਿਲ੍ਹੇ ਵਾਸਤੇ ਦੀ ਸਾਂਭ ਸੰਭਾਲ ਵਾਸਤੇ ਸਾਨੂੰ ਪੁਰਾਤਨ ਵਿਭਾਗ ਭਾਰਤ ਸਰਕਾਰ ਵੱਲੋਂ ਦਿੱਤਾ ਜਾਵੇ, ਤਾਂ ਕਿ ਅਸੀਂ ਇਹਦੀ ਕੋਈ ਪ੍ਰੋਫੈਸ਼ਨਲ ਟੀਮ ਜਿਹੜੀ ਆ, ਜਿਹੜੇ ਪ੍ਰੋਫੈਸ਼ਨਲ ਲੋਕ ਨੇ ਜਿਹੜੇ ਇਹ ਕੰਮ ਕਰਦੇ ਨੇ, ਦੇਖਦੇ ਨੇ, ਕਿ ਉਹ ਇਹਦੀ ਦੇਖ ਰੇਖ ਕਰਕੇ ਇਹਨੂੰ ਮੇਨਟੇਨ ਦੁਬਾਰਾ ਕਰ ਸਕਣ। ਤੇ ਗੱਲ ਇਹ ਹੈ ਕਿ ਇਹ ਜਿਹੜਾ ਕੰਮ ਹੈ, ਜਿੰਨਾ ਕਹਿਣਾ ਸੌਖਾ, ਉਹ ਤੋਂ ਵੀ ਵੱਧ ਕਰਨਾ ਜਿਹੜਾ ਜੀ ਔਖਾ ਹੈ ਔਰ ਇਹ ਕੰਮ ਜਿਹੜਾ ਜੀ ਇਹ ਇਸ ਕਰਕੇ ਔਖਾ ਕਿਉਂਕਿ ਆਪਾਂ ਗੱਲ ਤਾਂ ਕਰਦੇ ਹਾਂ, ਜਿਵੇਂ ਤੁਸੀਂ ਮੇਰੇ ਤੋਂ ਪਹਿਲਾਂ ਜ਼ਿਕਰ ਕੀਤਾ ਸੱਭਿਆਚਾਰ ਦੀ, ਆਪਣੀ ਵਿਰਾਸਤ ਦੀ ਗੱਲ ਕਰਦੇ ਹਾਂ, ਪਰ ਵਿਰਾਸਤ ਨੂੰ ਸਾਂਭਣ ਵਾਲੇ ਕਿੰਨੇ ਕੁ ਨੇ ਜੀ?
ਜੀ।
ਕਿੰਨੇ ਕੁ ਐਸੇ ਲੀਡਰ ਨੇ ਜਿਨ੍ਹਾਂ ਦਾ ਮੈਂਟਲੀ ਲੈਵਲ ਇਸ ਲੈਵਲ ਦਾ ਜਾਂ ਉਹਨਾਂ ਦਾ ਆਈਕਿਊ ਲੈਵਲ ਉਸ ਲੈਵਲ ਦਾ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਭਾਵਨਾ ਕਿ ਮੈਂ ਅਸੀਂ ਆਪਣੇ ਵਿਰਸੇ ਦੀ ਸਾਂਭ ਸੰਭਾਲ ਕਰੀਏ ਤਾਂ ਮੈਂ ਦੋ ਹਜ਼ਾਰ ਬਾਈ ਤੋਂ ਹੀ ਅਸੀਂ ਜਿਵੇਂ nabha ਦੇ ਪੰਜ ਦਰਵਾਜ਼ੇ ਨੇ ਜੀ, ਜਿਵੇਂ ਗੱਲ ਕਰੀਏ ਬੌੜਾਂ ਗੇਟ, ਦੁਲੱਦੀ ਗੇਟ ਔਰ ਇਸ ਤੋਂ ਬਾਅਦ ਲਾਹੌਰਾਂ ਗੇਟ, ਮਹਿਸ ਗੇਟ, ਪਟਿਆਲਾ ਗੇਟ, ਇਹ ਪੰਜ ਦਰਵਾਜ਼ੇ ਹੁੰਦੇ ਸੀਗੇ।
ਜੀ।
ਉਹਦੇ ਵਿੱਚੋਂ ਸਿਰਫ ਇੱਕ ਦਰਵਾਜ਼ਾ ਬਚਿਆ, ਉਹਦੀ ਅਸੀਂ ਪੇਂਟ ਪੂੰਟ ਕੀਤਾ, ਉੱਥੇ ਲਾਈਟਾਂ ਲੂਟਾਂ ਲਾਈਆਂ ਨੇ ਤਾਂ ਕਿ ਜਿਹੜਾ ਲੋਕਾਂ ਦਾ ਜਿਹੜਾ ਪੁਰਾਣਾ ਇੱਕ ਯਾਦਾਂ ਜੁੜੀਆਂ ਹਨ ਉਹਨੂੰ ਤਾਜ਼ਾ ਰੱਖਿਆ ਜਾ ਸਕੇ। ਤੇ ਉੱਥੇ ਸਵੇਰੇ ਸ਼ਾਮ ਸ਼ਬਦ ਭਜਨ ਚੱਲਦੇ ਨੇ। ਤੇ ਇੱਥੇ ਵੀ ਅਸੀਂ ਇੱਕ ਸੈਲਫੀ ਪੁਆਇੰਟ ਬਣਾਇਆ ਸੀਗਾ ਜੀ, ਪਰ ਉਹਦੀ ਸਾਂਭ ਸੰਭਾਲ ਕਰਨੀ ਕਿਉਂਕਿ ਸੰਗਤ ਦੇ ਸਹਿਯੋਗ ਤੋਂ ਬਿਨਾਂ ਬਹੁਤ ਮੁਸ਼ਕਲ ਹੈ ਜੀ। ਸਰਕਾਰਾਂ ਕੋਲ ਇੰਨਾ ਬਜਟ ਜਿਹੜਾ ਜੀ ਨਹੀਂ ਹੁੰਦਾ ਕਿ ਕਿਸੇ ਚੀਜ਼ ਨੂੰ ਬਣਾ ਕੇ ਉਹਨੂੰ ਮੇਨਟੇਨ ਕਰਕੇ ਰੱਖਣਾ ਲਗਾਤਾਰ। ਉਹਦੇ ਲਈ ਫਿਰ ਆਪਾਂ ਨੂੰ ਉਹਦਾ ਬਿਜ਼ਨਸ ਚਾਹੀਦਾ ਤਾਂ ਕਿ ਉਹਦੇ ਵਿੱਚੋਂ ਕਮਾਈ ਕਰਕੇ ਉਹਦੀ ਦੇਖ ਰੇਖ ਕੀਤੀ ਜਾ ਸਕੇ। ਤੇ ਉਹਦੇ ਵਾਸਤੇ ਜਿਵੇਂ ਮੈਂ ਸਾਡੇ ਕੋਲ ਇੱਕ ਇੰਗਲੈਂਡ ਤੋਂ ਵੀ ਸਾਡੇ ਇੱਕ ਸੰਪਰਕ 'ਚ ਆਏ ਨੇ ਕਿ ਉਹ ਪੰਜਾਹ ਕਰੋੜ ਰੁਪਇਆ ਲਾਉਣ ਨੂੰ ਤਿਆਰ ਨੇ ਇੱਥੇ। ਉਹ ਕਹਿੰਦੇ ਵੀ ਤੁਸੀਂ ਸਾਨੂੰ ਇਹਨੂੰ ਲੀਜ਼ 'ਤੇ ਦੇ ਦਿਓ, ਕੰਟਰੈਕਟ ਕਰਕੇ ਅਸੀਂ ਇਹਨੂੰ ਫਿਰ ਇਹਨੂੰ ਹੋਟਲ 'ਚ ਤਬਦੀਲ ਕਰੀਏ ਜਾਂ ਰੈਸਟੋਰੈਂਟ ਬਣਾਈਏ ਜਾਂ ਇਸ ਨੂੰ ਕੋਈ ਜਿਵੇਂ ਸ਼ੂਟਿੰਗ ਦੀ ਹੱਬ ਬਣਾਈਏ, ਜੋ ਵੀ ਅਸੀਂ ਇਹਨੂੰ ਬਿਹਤਰ ਕਰ ਸਕਦੇ ਹਾਂ। ਤੇ ਇੱਕ ਤਾਂ ਇਹਦੀ ਸਾਂਭ ਸੰਭਾਲ ਹੋਵੇਗੀ, ਦੂਸਰਾ ਇਹਦੀ ਤੁਹਾਨੂੰ ਹਰੇਕ ਸਾਲ ਸਰਕਾਰ ਨੂੰ ਉਹਦੀ ਇਨਕਮ ਆਏਗੀ। ਉਹ ਵੀ ਸਾਡੇ ਕੋਲ ਪ੍ਰਪੋਜ਼ਲ ਹੈ ਤੇ ਇੱਕ ਕੋਸ਼ਿਸ਼ ਕਰ ਰਹੇ ਹਾਂ। ਅੱਜ ਜਿਹੜਾ ਜਨਮ ਦਿਹਾੜਾ ਮਨਾਇਆ, ਇਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਆਉਂਦੇ ਆ ਜੀ, ਪਿੰਡਾਂ 'ਚੋਂ ਆਉਂਦੇ ਆ, ਸ਼ਹਿਰ ਤੋਂ ਆਉਂਦੇ ਆ, ਨਾਭੇ ਤੋਂ। ਔਰ ਅਸੀਂ ਅੱਜ ਇੱਕ ਵਿਰਾਸਤ nabha ਕਿਤਾਬ ਵੀ ਰਿਲੀਜ਼ ਕੀਤੀ ਹੈ, ਜਿਹਦੇ ਨਾਲ ਇਤਿਹਾਸ ਪਤਾ ਲੱਗੇ ਕਿ ਨਾਭੇ ਦਾ ਇਤਿਹਾਸ ਕੀ ਹੈ। ਸੋ ਇਹ ਜਿਹੜੀਆਂ ਕੋਸ਼ਿਸ਼ਾਂ ਨੇ ਸਾਰੀਆਂ, ਇਹ ਉਹ ਨੇ ਜਿਹੜੀਆਂ ਕਿਤੇ ਕਿਸੇ ਪੋਲੀਟੀਕਲ ਪਾਰਟੀ ਦੇ ਤੌਰ ਤੇ ਨਹੀਂ ਜੀ ਵੀ ਇਹ ਰਾਜਨੀਤਿਕ ਆਪਾਂ ਦਾ ਕੋਈ ਲਾਹਾ ਲੈਣਾ ਜਾਂ ਆਪਾਂ ਨੂੰ ਕੋਈ ਆ, ਇਹ ਤਾਂ ਇੱਕ ਕਮਿਟਮੈਂਟ ਹੈ ਜੀ ਆਪਣੀ ਉਸ ਵਿਰਾਸਤ ਦੇ ਨਾਲ, ਆਪਣੇ ਉਹ ਪੁਰਾਣੇ ਪੁਰਖਿਆਂ ਦੇ ਨਾਲ ਜਾਂ ਆਪਣੇ ਇਤਿਹਾਸ ਦੇ ਨਾਲ ਕਿ ਆਪਾਂ ਉਹਨੂੰ ਮੇਨਟੇਨ ਕਰਕੇ ਰੱਖਣਾ।
ਹੂੰ
ਮੰਨ ਲਓ ਅਗਰ ਮੈਂ mla ਨਹੀਂ ਸੀ ਪਹਿਲਾਂ ਤਾਂ ਤਾਂ ਵੀ ਮੈਂ ਇਹਦਾ ਜ਼ਿਕਰ ਕਰਦਾ ਸੀ ਕਿਲ੍ਹਿਆਂ ਦਾ, ਮੈਂ mla ਬਣ ਗਿਆ ਤਾਂ ਹੁਣ ਉਹ ਸੇਵਾ ਉਸ ਤਰੀਕੇ ਨਾਲ ਨਿਭਾ ਰਹੇ ਹਾਂ। ਤੇ ਜਿਹੜੀ ਨਾਭੇ ਦੀ ਸੰਗਤ ਆ ਉਹ ਤਾਂ ਹੁਣ ਸੰਗਤ ਦੇ ਰੂਪ ਦੇ ਵਿੱਚ ਹਿੱਸਾ ਪਾਉਂਦੀ ਸਾਰੀ। ਤੇ ਇਹਦੀ ਇਹਦਾ ਮੇਰੇ ਦਿਮਾਗ ਦੇ ਵਿੱਚ ਆਇਆ ਸੀਗਾ ਕਿ ਇਹਦਾ ਇੱਕ ਕਲੱਬ ਬਣਾ ਕੇ ਇਹਦੀ ਅਸੀਂ ਇੱਕ ਜਿਹੜੀ ਹੈ ਸੇਵਾ ਸ਼ੁਰੂ ਕਰੀਏ ਕਿ ਜੋ ਵੀ ਤਿਲ ਫੁੱਲ ਕੋਈ ਪਾਉਣਾ ਚਾਹੁੰਦਾ ਉਹਨੂੰ ਮੇਨਟੇਨ ਕਰਕੇ। ਫਿਰ ਅਸੀਂ ਜਿਹੜੇ ਪਰਿਵਾਰ ਨੇ, ਰਿਆਸਤੀ ਪਰਿਵਾਰ ਨੇ ਜੀ, ਜਿਵੇਂ ਮਹਾਰਾਣੀ ਪ੍ਰੀਤੀ ਸਿੰਘ ਜੀ ਨੇ, ਉਹ ਇੱਥੇ ਰਹਿੰਦੇ ਨੇ ਜੀ ਹੀਰਾ ਮਹਿਲ ਦੇ ਵਿੱਚ, ਉਹਨਾਂ ਨਾਲ ਗੱਲ ਕਰਕੇ ਕਿ ਖੇਮਟਾ ਫੈਮਿਲੀ ਆ, ਉਹ ਅਮਰੀਕਾ 'ਚ ਰਹਿੰਦੇ ਨੇ ਜੀ, ਕਿਉਂਕਿ ਅੱਗੇ ਅੱਗੇ ਪਰਿਵਾਰ ਜਿਹੜੇ ਆ ਉਹਦੀਆਂ ਜਿਵੇਂ ਇੱਕ ਮੁੰਡਾ ਹੋ ਗਿਆ, ਇੱਕ ਕੁੜੀ ਹੋ ਗਈ, ਅੱਗੇ ਅੱਗੇ ਪਰਿਵਾਰ ਉਸ ਤਰੀਕੇ ਨਾਲ ਡਿਵਾਈਡ ਹੁੰਦੇ ਜਾਂਦੇ ਆ। ਤੇ ਉਹ ਸਾਰਿਆਂ ਨਾਲ ਗੱਲਬਾਤ ਕਰਕੇ ਸਾਰਾ ਕੁਛ ਰਸਤਾ ਕਲੀਅਰ ਹੈ ਜੀ। ਜ਼ਮੀਨ ਜਿਹੜੀ ਆ, ਜਿਹੜਾ ਕਿਲ੍ਹਾ, ਇਹ ਕਾਗਜ਼ਾਂ 'ਚ ਕਿਹਦੇ ਨਾਂ 'ਤੇ ਬੋਲਦਾ, ਸਰਕਾਰ ਦੀ ਪ੍ਰਾਪਰਟੀ ਬਣ ਗਈ ਆ, ਇਹਨੂੰ ਮੇਨਟੇਨ ਕਰਨਾ ਸਾਰਾ ਕੁਛ। ਤੇ ਕਈ ਇਹਦੀਆਂ ਟੈਕਨੀਕਲੀ ਕਈ ਗੱਲਾਂ ਨੇ, ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਮੌਜੂਦਾ ਜਿਵੇਂ ਸੰਗਤ ਨੇ ਦਾਸ ਨੂੰ mla ਦੇ ਤੌਰ ਤੇ ਸੇਵਾ ਬਖਸ਼ੀ ਹੈ, ਜੇ ਜਿਹੜਾ ਅੱਗੇ ਨੁਮਾਇੰਦਾ, ਜਿਹੜਾ ਤੁਹਾਡਾ ਅੱਗੇ ਲਾਇਆ ਇਨਸਾਨ ਹੈ, ਜਿਹਨੂੰ ਵੋਟਾਂ ਤੁਸੀਂ ਪਾ ਕੇ ਐਡੀ ਤਾਕਤ ਦਿੱਤੀ ਹੈ, ਅਗਰ ਉਹਦੀ will power ਸਹੀ ਹੈ ਨਾ ਜੀ, ਫਿਰ ਤਾਂ ਸ਼ਹਿਰ ਵੀ, ਇਲਾਕਾ ਵੀ, ਵਿਧਾਨ ਸਭਾ ਵੀ, ਲੋਕਾਂ ਦੇ ਕੰਮ ਵੀ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ, ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਫਿਰ ਤਾਂ ਉਹ ਸਹੀ ਦਿਸ਼ਾ ਵੱਲ ਜਾਣਗੇ। ਜੇ ਲੀਡਰ ਦੀ ਮਨਸ਼ਾ ਠੀਕ ਨਹੀਂ ਹੈਗੀ ਤਾਂ ਫਿਰ ਇੱਕ ਵਪਾਰੀਕਰਨ ਜਿਹਾ ਹੋ ਕੇ ਰਹਿ ਜਾਂਦਾ ਜੀ, ਕਿ ਉਹ ਆਪਣੇ ਸਿਰਫ ਪੈਸੇ ਤੱਕ ਹੀ ਸੀਮਿਤ ਹੋ ਕੇ ਰਹਿ ਜਾਂਦਾ। ਪੈਸੇ ਪੂਸੇ ਇਕੱਠੇ ਕਰ ਲਏ, ਅਗਲੀ ਇਲੈਕਸ਼ਨ ਦੀ ਤਿਆਰੀ ਵੀ ਲਓ ਵੀ ਪੈਸੇ ਇਕੱਠੇ ਕਰੋ, ਅਗਲੀ ਵਾਰੀ ਫੇਰ ਕਿਵੇਂ ਦਾਰੂ ਬਣਨੀ ਹੈ। ਇਸ ਇਵੇਂ ਹੁੰਦਾ ਰਿਹਾ ਜੀ ਪਹਿਲਾਂ, ਇਹ ਮਤਲਬ ਜਿਹੜਾ ਹੁਣ ਤੱਕ ਦਾ ਇਤਿਹਾਸ ਰਿਹਾ ਨਾਭੇ ਦਾ। ਪਰ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਪ੍ਰੋਪਰ ਸਿਸਟਮ ਬਣਾ ਕੇ ਅਸੀਂ ਜਿਹੜੇ ਸਾਡਾ ਸੱਭਿਆਚਾਰ ਆ, ਜਿਹੜੀ ਨਾਭੇ ਦੀ ਵਿਰਾਸਤ ਆ, ਇਹਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਗੱਲ ਇਹੀ ਹੈ ਨਾ ਜਿਹੜੀ ਤੁਸੀਂ ਕਿਹਾ ਕਿ ਬਿਜ਼ਨਸ ਕੰਨੀ ਸਿਰਫ ਕੋਈ ਵੀ ਲੀਡਰ ਹੈ ਜਿਹੜਾ ਸੱਤਾ ਦੇ ਵਿੱਚ ਆਉਂਦਾ, ਉਹ ਸਿਰਫ ਬਿਜ਼ਨਸ ਵੱਲ ਧਿਆਨ ਦਿੰਦਾ। ਹੁਣ ਜਿਸ ਤਰ੍ਹਾਂ ਇਹ ਵਿਰਾਸਤੀ ਕਿਲ੍ਹਾ ਆ, ਇਹਨੂੰ ਸਾਂਭਣ ਤੇ ਕੋਈ ਤੁਹਾਡੀ ਸਰਕਾਰ ਨੂੰ ਤਾਂ ਕੋਈ ਬਾਹਲਾ ਵੱਡਾ ਕੋਈ ਬੈਨੀਫਿਟ ਤਾਂ ਹੋਣਾ ਨਹੀਂ, ਇਸ ਕਰਕੇ ਫਿਰ ਇਹਦੀ ਕਿਲ੍ਹੇ ਦੀ ਜਿਹੜੀ ਮੈਨੇਜਮੈਂਟ ਰੱਖਣ ਵਾਸਤੇ ਵੀ ਕਿਤੇ ਨਾ ਕਿਤੇ ਤੁਹਾਨੂੰ ਜਿਹੜਾ ਇਹਦਾ ਰੈਵਨਿਊ ਵੀ ਚਾਹੀਦਾ, ਉਹਦੇ ਵਾਸਤੇ ਫਿਰ ਕੀ ਸਰਕਾਰ ਕਦਮ ਚੁੱਕੂਗੀ?
ਇਹ ਇਹੀ ਇਹ ਵੱਡਾ ਸਵਾਲ ਆ, ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ, ਕਿਸੇ ਚੀਜ਼ ਨੂੰ ਬਣਾ ਦੇਣਾ ਔਰ ਕਿਸੇ ਚੀਜ਼ ਨੂੰ ਲਗਾਤਾਰ ਮੇਨਟੇਨ ਕਰਕੇ ਉਹਨੂੰ ਅੱਗੇ ਵਧਾਉਣਾ, ਇਹ ਵੱਡੀ ਜ਼ਿੰਮੇਵਾਰੀ ਹੈ ਜੀ। ਤੇ ਉਹਦੇ ਲਈ ਉਸ ਚੀਜ਼ ਦਾ ਆਪਣੇ ਕੋਲ ਵਿਜ਼ਨ ਹੋਣਾ ਚਾਹੀਦਾ ਕਿ ਆਪਾਂ ਉਹਨੂੰ ਕਿਵੇਂ ਮੇਨਟੇਨ ਕਰ ਸਕਦੇ ਹਾਂ। ਜਿਵੇਂ ਪਿੰਡਾਂ ਚੋਂ ਮੈਂ ਇੱਕ ਦਿਨ ਜ਼ਿਕਰ ਕਰਦਾ ਸੀ ਆ ਕੱਲ੍ਹ ਹੀ ਕਿ nabha ਹਲਕੇ ਦੇ ਵਿੱਚ nabha ਬਲਾਕ ਸਭ ਤੋਂ ਵੱਡਾ ਬਲਾਕ ਹੈ, ਜਿੱਥੇ ਸ਼ਾਮਲਾਟ ਸਭ ਤੋਂ ਵੱਧ ਹੈ ਜੀ।
ਹੂੰ
ਔਰ ਇਹ ਸ਼ਾਮਲਾਟ ਜਿਹੜੀ ਹੈ ਜੀ, ਉਹਦਾ ਦਸ ਲੱਖ ਰੁਪਈਆ ਹਰੇਕ, ਦਸ ਕਰੋੜ ਰੁਪਈਆ ਹਰੇਕ ਸਾਲ ਆਉਂਦਾ ਜੀ।
ਹੂੰ
ਤੇ ਜੇ ਆਪਾਂ ਪੰਜ ਸਾਲ ਦਾ ਲਾਈਏ, ਮੰਨ ਲਓ ਮੇਰੀ ਟਰਮ ਦਾ ਲਾਈਏ, ਤਾਂ ਪੰਜਾਹ ਕਰੋੜ ਹੋ ਗਿਆ ਜੀ।
ਹੂੰ
ਪੰਜਾਹ ਕਰੋੜ ਨੂੰ ਆਪਾਂ ਜੇ ਪੰਜਾਹ ਪੰਜਾਹ ਲੱਖ ਲਾਈਏ ਤਾਂ ਸੌ ਪਿੰਡਾਂ 'ਚ ਡਿਵੈਲਪਮੈਂਟ ਹੋ ਗਈ ਇਕੱਲੀ ਸ਼ਾਮਲਾਟ ਦੇ ਪੈਸੇ ਨਾਲ।
ਕੱਲੀ ਸ਼ਾਮ ਲੜ
ਜਿਹੜੇ ਕੇਂਦਰ ਸਰਕਾਰ ਤੋਂ ਪੰਦਰਵੇਂ ਸੋਲ੍ਹਵੇਂ ਵਿੱਤ ਕਮਿਸ਼ਨ 'ਚ ਪੈਸੇ ਆਉਂਦੇ ਉਹ ਵੱਖਰੇ ਆ, ਪੰਜਾਬ ਸਰਕਾਰ ਦੇ ਵੱਖਰੇ ਆ ਜੀ। ਤਾਂ ਫਿਰ ਇਹ ਉੱਤੋਂ ਵੀ ਤਿੰਨ ਗੁਣਾ ਵੱਧ ਗਿਆ ਜੀ। ਤਾਂ ਜੇ ਆਪਾਂ ਪਿਛਲੇ ਵੀਹ ਸਾਲ ਦਾ ਰਿਕਾਰਡ ਚੈੱਕ ਕਰ ਲਈਏ, ਵੀਹ ਸਾਲ ਦੇ ਰਿਕਾਰਡ ਦੇ ਵਿੱਚ ਹਰੇਕ ਸਾਲ ਜੇ ਆਪਣੇ ਕੋਲੇ ਦਸ ਕਰੋੜ ਰੁਪਈਆ ਸ਼ਾਮਲਾਟ ਜ਼ਮੀਨ ਚੋਂ ਆਉਂਦਾ ਤਾਂ ਸੌ ਕਰੋੜ ਰੁਪਈਆ ਸਾਡੇ ਕੋਲੇ ਆ ਗਿਆ ਜੀ ਪਿਛਲੇ ਵੀਹ ਸਾਲਾਂ 'ਚ। ਕੀ ਸੌ ਕਰੋੜ ਰੁਪਈਆ ਇਕੱਲਾ ਸ਼ਾਮਲਾਟ ਦਾ, ਜੇ ਆਪਾਂ ਦੂਜੇ ਲਾ ਲਈਏ, ਤੀਜੇ ਲਾ ਲਈਏ ਹੋਰ, ਤਾਂ ਮੰਨ ਕੇ ਚੱਲੋ ਕਿ ਪੰਜ ਸੌ ਕਰੋੜ ਰੁਪਈਆ। ਇੰਨੇ ਤਾਂ ਪਿੰਡ ਵੀ ਹੈ ਨਹੀਂ ਜੀ, ਪਰ ਪਿੰਡਾਂ 'ਚ ਡਿਵੈਲਪਮੈਂਟ ਤਾਂ ਹੋਈ ਨਹੀਂ, ਫਿਰ ਜੀ ਪੈਸਾ ਕਿੱਥੇ ਗਿਆ ਜੀ?
ਪਿੰਡ ਵੀ ਹੈ ਨਹੀਂ,
ਨਾ ਧਰਮਸ਼ਾਲਾ ਦੀ ਹਾਲਤ ਚੰਗੀ ਹੈ, ਨਾ ਗਲੀਆਂ ਦੀ ਚੰਗੀ ਹੈ, ਨਾ ਨਾਲੀਆਂ ਦੀ ਚੰਗੀ ਹੈ, ਨਾ ਕੋਈ ਖੇਡ ਗਰਾਊਂਡ ਆ ਚੱਜਦਾ, ਨਾ ਕੋਈ ਹਸਪਤਾਲ ਹੈ ਜੀ, ਨਾ ਲੋਕਾਂ ਦਾ ਕੋਈ ਲਿਵਿੰਗ ਸਟੈਂਡਰਡ ਬਹੁਤ ਹਾਈ ਹੈ, ਗਰੀਬ ਪਰਿਵਾਰਾਂ ਦਾ, ਕਿ ਉਹਨਾਂ ਨੂੰ ਸਰਕਾਰ ਵੱਲੋਂ ਬਹੁਤ ਮਦਦ ਮਿਲੀ ਹੈ। ਤਾਂ ਕੁਐਸਚਨ ਇਹ ਹੈ ਜੀ, ਮੈਂ ਪੀ ਐਚ ਡੀ ਵੀ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਮੈਂ ਰਾਈਟ ਨਾਓ ਮੌਜੂਦਾ ਹੁਣ ਮੈਂ ਪੀ ਐਚ ਡੀ ਕਰ ਰਿਹਾ, ਮੈਂ ਸਟੱਡੀ ਕਰਦਾ ਰਹਿੰਦਾ ਕਿ ਇਹ ਇਹ ਸਿਚੁਏਸ਼ਨ ਜਿਹੜੀ ਆ ਇਹਨੂੰ ਸਮਝਣ ਦੀ ਜ਼ਰੂਰਤ ਹੈ ਜੀ ਕਿ ਆਪਾਂ ਕਿਸ ਬੰਦੇ ਨੂੰ ਮੋਢੀ ਬਣਾ ਰਹੇ ਹਾਂ, ਕਿਸ ਬੰਦੇ ਨੂੰ ਵੋਟ ਪਾ ਰਹੇ ਹਾਂ। ਜ਼ਿਆਦਾਤਰ ਤਾਂ ਇਹ ਹੁੰਦਾ ਜੀ ਮੈਂ ਕਾਂਗਰਸ ਨਾਲ ਜੁੜਿਆ ਜੀ, ਮੇਰੇ ਤਾਂ ਪੁਰਾਣੇ ਬਜ਼ੁਰਗ ਜੀ ਕਾਂਗਰਸ ਨੂੰ ਵੋਟ ਪਾਉਂਦੇ, ਮੈਂ ਤਾਂ ਇਹਨੂੰ ਪਾਉਂਗਾ ਜੀ। ਉਹ ਤਾਂ ਉਹਨਾਂ ਤਾਂ ਗਲਤੀ ਕਰ ਲਈ, ਹੁਣ ਤੁਸੀਂ ਵੀ ਉਹ ਗਲਤੀ ਕਰੋਗੇ ਜੀ।
ਹੂੰ
ਤੁਸੀਂ ਵੀ ਉਹ ਪਰਖੇ ਹੋਏ ਬੰਦੇ ਨੂੰ ਪਰਖੋਗੇ ਜਿਹੜਾ ਮੰਨ ਲਓ ਇੱਥੋਂ ਪਹਿਲਾਂ ਸਾਧੂ ਧਰਮਸੋਤ ਰਿਹਾ ਜੀ mla, ਤਿੰਨ ਚਾਰ ਵਾਰ mla ਰਿਹਾ, ਮਿਨਿਸਟਰ ਰਿਹਾ ਜੀ। ਮਤਲਬ ਜਿਹੜਾ ਬੰਦਾ ਐਡਾ ਵੱਡਾ ਸਿਸਟਮ ਹਿਲਾ ਕੇ ਆਪਣਾ ਸਿਸਟਮ ਬਣਾ ਕੇ ਜੇਲ੍ਹ 'ਚ ਬੈਠਾ ਜੀ, ਆਪਾਂ ਉਹਨਾਂ ਨੂੰ ਵੋਟਾਂ ਪਾ ਕੇ ਫਿਰ ਆਪਾਂ ਤਾਂ ਇਹਦਾ ਮਤਲਬ ਫਿਰ ਇਹਦਾ ਇਹਦਾ ਮਤਲਬ ਤਾਂ ਇਹ ਹੈ ਕਿ ਫਿਰ ਆਪਾਂ ਨੂੰ ਸਮਝ ਹੀ ਨਹੀਂ ਉਸ ਗੱਲ ਦੀ। ਫਿਰ ਆਪਾਂ ਆਪ ਆਪਣਾ ਜੜ ਆਪਣਾ ਨਹੀਂ, ਮੈਂ ਪੰਜਾਬ ਦੇ ਲੋਕਾਂ ਨੂੰ, ਨਾਭੇ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਆਪਣਾ ਉਜਾੜਾ ਚਾਹੁੰਦੇ ਸੀ ਜੀ ਵੀ ਸਾਡਾ ਸਾਨੂੰ ਉਜਾੜ ਨਾ ਹੋ ਜੀ।
ਲੋ ਲੋਕ ਪਹਿਲਾਂ ਪਾਰਟੀ ਨੂੰ ਵੋਟਾਂ ਪਾਉਂਦੇ ਰਹੇ। ਹਾਂ,
ਮਤਲਬ ਵੋਟ ਇਹਨਾਂ ਲੋਕਾਂ ਨੂੰ ਪਾ ਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਉਜਾੜੋ ਤੁਸੀਂ ਜੀ। aam aadmi party ਵਸਾਉਣ ਦੀ ਗੱਲ ਕਰਦੀ ਹੈ। ਜਿਵੇਂ ਤੁਸੀਂ ਜ਼ਿਕਰ ਕੀਤਾ, bhagwant mann ਸਾਹਿਬ ਕਹਿੰਦੇ ਵੀ ਖੇਡਾਂ ਵਤਨ ਪੰਜਾਬ ਦੀਆਂ ਜਾਂ ਰੰਗਲਾ ਪੰਜਾਬ ਬਣਾਉਣਾ ਆਪਾਂ। ਸਾਡੇ ਮਨ ਦੇ ਵਿੱਚ ਬਾਈ ਜੀ ਹਿੰਦੁਸਤਾਨ 'ਚ ਚਾਰ ਹਜ਼ਾਰ ਤੋਂ ਉੱਪਰ mla ਆ, ਇਕੱਲਾ ਦੇਵ ਮਾਨ ਆਪਣੀ ਤਨਖਾਹ ਗਰੀਬ ਪਰਿਵਾਰਾਂ 'ਚ ਵੰਡਦਾ ਜੀ। ਇਹ ਮਨ ਦੀ ਭਾਵਨਾ ਹੀ ਹੈ ਨਾ ਜੀ, ਤਾਂ ਹੀ ਵੰਡਦਾ। ਇੱਥੇ ਦਸ ਰੁਪਏ ਨਹੀਂ ਦਿੰਦਾ ਕੋਈ ਜੀ, ਕਿਹੜਾ ਤਨਖਾਹ ਦੇ ਦੂਗਾ ਜੀ ਆਪਣੀ ਕਿਸੇ ਨੂੰ?
mla ਨੂੰ ਸਰ ਤਨਖਾਹ ਮਿਲਦੀ ਹੈ?
ਨਹੀਂ ਨਹੀਂ, ਇੱਕ ਮਿੰਟ ਸਰ, ਇਹ ਨਹੀਂ ਨਹੀਂ
ਸੱਚੀ ਮਿਲਦੀ ਵੀ ਹੈ? ਕਿਉਂਕਿ ਇਹ ਗੱਲ ਬਹੁਤ ਵਾਰੀ ਜੇਕਰ ਹੁੰਦਾ ਕਿ mla ਤਨਖਾਹ ਤਾਂ ਲੈਂਦੇ ਹੀ ਨਹੀਂ, ਉੱਪਰੋਂ ਉੱਪਰੋਂ ਹੀ ਸਰੀ ਜਾਂਦਾ।
ਨਹੀਂ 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 ਤਿਰਾਸੀ ਹਜ਼ਾਰ ਤਿੰਨ ਸੌ ਮੇਰੇ ਖਾਤੇ 'ਚ ਤਨਖਾਹ ਆਉਂਦੀ ਹੈ ਜੀ। ਤੁਸੀਂ ਕਿਸੇ mla ਨੂੰ ਪੁੱਛ ਕੇ ਦੇਖ ਲਿਓ ਜੀ, ਉਹ ਕਹੂਗਾ ਮੈਂ ਕਿਉਂ ਦੇਵਾਂ ਜੀ ਤਨਖਾਹ, ਇਹ ਮੇਰਾ ਹੱਕ ਬਣਦਾ ਜੀ। ਪਰ ਮੇਰੀ ਭਾਵਨਾ ਇਹ ਹੈ ਕਿ ਇਹ ਮੈਨੂੰ ਹੱਕ ਦਿੱਤਾ ਕਿਹਨੇ ਜੀ? ਲੋਕਾਂ ਨੇ।
ਲੋਕਾਂ ਨੇ।
ਤਾਂ ਫਿਰ ਜੇ ਲੋਕਾਂ ਦੀ ਸੇਵਾ 'ਚ ਮੇਰੇ ਪੈਸੇ ਲੱਗ ਰਹੇ ਹੈ, ਤਨਖਾਹ ਜਿਹੜੀ ਮੇਰੇ ਕੋਲ ਆ ਰਹੀ ਹੈ, ਤਾਂ ਫਿਰ ਇਸ ਤੋਂ ਵੱਡਾ ਇਹ ਤੋਂ ਵੱਡਾ ਕਰਮ ਕੀ ਹੋ ਸਕਦਾ ਜੀ? ਮੇਰੀ ਇਹ ਸੋਚਣੀ ਹੈ, ਹਰ ਇਨਸਾਨ ਦਾ ਨਜ਼ਰੀਆ, ਕੌਣ ਇਨਸਾਨ ਕਿਵੇਂ ਸੋਚਦਾ, ਕਿਸ ਇਨਸਾਨ ਦੀ ਕੀ ਭਾਵਨਾ ਹੈ। ਕਿਸੇ ਦੀ ਜੇਬ ਖਾਲੀ ਹੈ, ਉਹਨੂੰ ਲੱਗਦਾ ਮੇਰੀ ਜੇਬ ਭਰੀ ਪਈ ਹੈ। ਕਿਸੇ ਦੀ ਜੇਬ ਭਰੀ ਪਈ, ਉਹਨੂੰ ਲੱਗਦਾ ਮੇਰੀ ਜੇਬ ਖਾਲੀ ਹੈ ਜੀ। ਗਲਾਸ ਅੱਧਾ ਭਰਿਆ ਅੱਧਾ ਖਾਲੀ ਹੈ, ਉਹਦਾ ਨਜ਼ਰੀਆ ਸੋਚਣ ਦਾ ਜੀ ਕਿ ਅੱਧਾ ਭਰਿਆ ਕਿ ਅੱਧਾ ਖਾਲੀ ਹੈ ਜੀ। ਸੋ ਹਰ ਬੰਦੇ ਦੀ ਮੈਂਟੈਲਿਟੀ ਹੁੰਦੀ ਹੈ। ਮੈਂ ਇਹ ਬੇਨਤੀ ਕਰਦਾ ਕਿ ਸਾਡੇ ਸਮਾਜ ਦੇ ਵਿੱਚ ਐਜੂਕੇਸ਼ਨ, ਜਿਹਦੇ ਲਈ ਸਾਡੀ ਸਰਕਾਰ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ। ਮੈਨੇ ਸਕੂਲ ਪਾਸ ਬਣ ਰਿਹਾ, ਗਿਆਰਾਂ ਕਰੋੜ ਰੁਪਏ ਦੀ ਪ੍ਰਪੋਜ਼ਲ ਪਾਸ ਹੋ ਗਈ, ਇੱਕ ਕਰੋੜ ਰੁਪਏ ਆ ਵੀ ਗਿਆ ਜੀ। ਕਦੇ ਸੋਚਿਆ ਸੀ ਸਰਕਾਰੀ ਸਕੂਲ ਲਈ ਗਿਆਰਾਂ ਕਰੋੜ ਰੁਪਏ ਆਊਗਾ? ਇਹ ਤਾਂ ਗਿਆਰਾਂ ਰੁਪਏ ਨਹੀਂ ਸੀ ਦਿੰਦੇ ਜੀ, ਗਿਆਰਾਂ ਕਰੋੜ ਤਾਂ ਦੂਰ ਦੀ ਗੱਲ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਕਰਕੇ ਵਿਲੱਖਣ ਹੋ ਰਹੀਆਂ ਕਿਉਂਕਿ ਪੰਜਾਬ ਦੇ ਲੋਕਾਂ ਨੇ ਪਹਿਲੀ ਵਾਰ ਨਵੇਂ ਨਵੀਂ ਸੋਚ, ਨਵੇਂ ਲੋਕਾਂ ਨੂੰ ਮੌਕਾ ਦਿੱਤਾ। ਬਾਨਵੇਂ ਦੇ ਵਿੱਚੋਂ ਬਿਆਸੀ ਬੰਦੇ ਉਹ ਸੀ ਜਿਹੜੇ ਪਹਿਲੀ ਵਾਰ mla ਬਣੇ, ਔਰ ਜਿਹੜੇ ਬਿਆਸੀ ਹਾਰੇ ਜਾਂ ਜਿਹੜੇ ਬਾਨਵੇਂ ਹਾਰੇ ਉਹ ਕੌਣ ਸੀ? ਜਿਹੜੇ ਪੁਰਾਣੇ, ਕੋਈ ਦੋ ਵਾਰ ਦਾ mla, ਕੋਈ ਚਾਰ ਦਾ, ਕੋਈ ਪੰਜ ਦਾ, ਕੋਈ ਛੇ, ਬਾਦਲ ਸਾਹਿਬ ਅੱਠ ਨੌ ਵਾਰ ਦੇ mla ਸੀਗੇ। ਠੀਕ ਹੈ ਜੀ। ਤੇ ਉਹਦੇ ਵਿੱਚੋਂ ਕੱਢਣ ਪਾਉਣ ਨੂੰ ਆਪਾਂ ਨੂੰ ਕੀ ਮਿਲਣਾ ਜੀ? ਰਿੜਕੇ ਹੋਏ ਦੇ ਵਿੱਚੋਂ ਹੋਰ ਰਿੜਕਾਂਗੇ, ਕੀ ਨਿਕਲੂਗਾ ਜੀ?
ਉਹ ਤਾਂ ਇਹੀ ਗੱਲ ਕਹਿੰਦੇ ਸੀ ਵੀ ਇੱਕ ਵਾਰੀ ਹੋਰ ਮੌਕਾ ਦੇ ਦਿਓ, ਵੀ ਜਿਹੜੇ ਪਹਿਲਾਂ ਮੌਕੇ ਦੇ ਤੇ ਉਹ ਤੋਂ ਬਾਅਦ ਪਛਤਾਉਣਾ ਹੀ ਆ, ਸਾਡੇ ਪੱਲੇ ਰਹਿ ਵੀ ਕੀ ਗਿਆ।
ਬਾਈ ਜੀ ਤਾਂ ਮੇਰੀ ਗੱਲ ਸੁਣੋ, ਜੇ ਮਹੀਨਾ ਪੈਰੀਂ ਹੱਥ ਲਾ ਕੇ ਇਹ ਕਹਿ ਕੇ ਵੀ ਮੈਨੂੰ ਇੱਕ ਮੌਕਾ ਦੇ ਦਿਓ ਜੀ, ਮੈਂ ਤੁਹਾਡਾ ਸੇਵਾਦਾਰ ਹਾਂ, ਤਾਂ ਫਿਰ ਬਿਜ਼ਨਸ ਹੀ ਬੜਾ ਤਕੜਾ ਜੀ।
ਹੂੰ,
ਫਿਰ ਤਾਂ ਹਰੇਕ ਹੀ ਕਰ ਲਵੇ ਜੀ। ਇਹ ਇਹਦਾ ਸੌਖਾ ਕੰਮ ਆ ਨਾ ਜੀ।
ਸੌਖਾ ਕੰਮ।
ਮਹੀਨਾ ਤੁਸੀਂ ਲੋਕਾਂ ਦੇ ਪੈਰੀਂ ਹੱਥ ਲਾ ਕੇ ਪੰਜ ਸਾਲ ਰਾਜ ਕਰੋ, ਇਹ ਤਾਂ ਕੰਮ ਹੀ ਬੜਾ ਸੌਖਾ ਜੀ ਫਿਰ। ਪਰ ਇਹ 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 ਗੱਲ ਨਹੀਂ ਹੈਗੀ ਜੀ। ਗੱਲ ਇਹ ਹੈ ਕਿ ਤੁਹਾਡੇ ਅੰਦਰ ਵਿਜ਼ਨ ਕੀ ਹੈ ਜੀ, ਤੁਸੀਂ ਸਮਾਜ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ, ਤੁਹਾਡਾ ਸਮਾਜ ਕਿਵੇਂ ਸੋਚਦਾ, ਇਹ ਗੱਲ ਵੱਖਰੀ ਹੈ। ਪੋਲੀਟੀਸ਼ੀਅਨ ਲੀਡਰ ਜਿਹੜਾ ਨੁਮਾਇੰਦਾ ਇੱਕ ਕਿਸੇ ਵੀ ਸਮਾਜ ਦਾ, ਕਿਸੇ ਵੀ ਕੌਮ ਦਾ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦਾ, ਕਿਸੇ ਵੀ ਹਲਕੇ ਦਾ ਜਾਂ ਪਿੰਡ ਦਾ ਸਰਪੰਚ, ਉਹ ਕਿਵੇਂ ਸੋਚਦਾ, ਡਿਪੈਂਡ ਤਾਂ ਉੱਤੇ ਕਰਦਾ ਨਾ ਜੀ।
ਆਪਾਂ ਪਿੰਡ 'ਚ ਕੀ ਕਰਨਾ ਜੀ, ਅਸੀਂ ਹਲਕੇ 'ਚ ਕੀ ਕਰਨਾ ਜੀ। ਤਾਂ ਮੇਰਾ ਇਹ ਨਜ਼ਰੀਆ ਕਿ ਆਪਣੀ ਵਿਰਾਸਤ ਨੂੰ ਸੰਭਾਲਿਆ ਜਾਵੇ, maharaja hira singh ਜੀ ਨੂੰ ਯਾਦ ਕੀਤਾ ਜਾਵੇ। ਅੱਜ ਭਾਈ ਜੋਗਿੰਦਰ ਸਿੰਘ ਰਿਆੜ ਸਾਹਿਬ ਵੀ ਕਹਿ ਕੇ ਗਏ ਆ ਕਿ ਜਦੋਂ ਆਪਾਂ ਸਤਸੰਗ ਦੇ ਰੂਪ 'ਚ ਬੈਠਦੇ ਹਾਂ, ਇੱਥੇ ਬਹਿ ਕੇ ਸਿਮਰਨ ਹੋ ਰਿਹਾ, ਇੱਥੇ ਗੁਰਬਾਣੀ ਦਾ ਪ੍ਰਚਾਰ ਹੋ ਰਿਹਾ ਔਰ ਸੰਗਤ ਜਿਹੜੀ ਅਧਿਆਤਮਿਕ ਤੌਰ ਤੇ ਗੁਰੂ ਨਾਲ ਜੁੜ ਰਹੀ ਹੈ ਜੀ, ਇਹ ਵੀ ਬਹੁਤ ਵੱਡੀ ਸੇਵਾ ਜੀ। ਸਾਡੇ ਮਨ 'ਚ ਉਹ ਭਾਵਨਾ ਜੀ, ਠੀਕ ਹੈ, ਸਾਡੇ ਮਨ 'ਚ ਇਹ ਭਾਵਨਾ ਥੋੜ੍ਹਾ ਜੀ ਕਿ ਅਸੀਂ ਆਪਦੀ ਬੱਲੇ ਬੱਲੇ ਕਰਾਈਏ, ਦੂਜੇ ਨੂੰ ਪੁੱਛੀਏ ਨਾ। ਹੁਣ ਤੱਕ ਇਹੀ ਕੁਛ ਹੁੰਦਾ ਹੈ। ਇਸ ਕਰਕੇ ਦੂਜਿਆਂ ਦਾ ਤੇ ਸਾਡਾ ਇਹੀ ਫਰਕ ਹੈ। ਮੈਂ ਹੋਰ ਤਾਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ ਕਿ ਆਮ ਜਿਹੜੇ ਪਹਿਲਾਂ ਸੀ ਉਹਨਾਂ ਦਾ ਤੇ ਦੇਵ ਮਾਨ ਦਾ ਇਹ ਫਰਕ ਹੈ ਕਿ ਦੇਵ ਮਾਨ ਸਿਰਫ ਤੇ ਸਿਰਫ ਔਰਗੈਨਿਕ ਸ਼ੁੱਧਤਾ ਦੇ ਨਾਲ ਲੋਕਾਂ ਪ੍ਰਤੀ ਸੋਚਦਾ ਜੀ, ਉਹਨਾਂ ਦੇ ਭਵਿੱਖ ਬਾਰੇ ਸੋਚਦਾ ਜੀ, ਠੀਕ ਹੈ ਜੀ। ਇਸੇ ਕਰਕੇ nabha ਦੇ ਲੋਕਾਂ ਨੇ ਹੁਣ ਤੱਕ ਦੇ ਇਤਿਹਾਸ ਸਭ ਤੋਂ ਵੱਡੀ ਜਿੱਤ ਜਿਹੜੀ ਆ ਉਹ ਦੇਵ ਮਾਨ ਦੇ ਹਿੱਸੇ 'ਚ ਪਾਈ ਹੈ। ਸੋ ਇਹ ਇੱਕ ਨਿਮਾਣੀ ਜਿਹੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਇਹ ਸਮਾਗਮ ਕਰਵਾ ਕੇ। ਤੁਸੀਂ ਅੱਜ ਇੱਥੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਗੱਲ ਬਹੁਤ ਦੂਰ ਤੱਕ ਜਾਂਦੀ ਹੈ, ਸਾਰਿਆਂ ਨੂੰ ਸੁਣਨੀ ਵੀ ਚਾਹੀਦੀ ਹੈ, ਸਾਰਿਆਂ ਨੂੰ ਇਹਦੇ ਵਿੱਚ ਕੰਟਰੀਬਿਊਸ਼ਨ ਵੀ ਪਾਉਣਾ ਚਾਹੀਦਾ। ਜੇ ਆਪਾਂ ਰੋਜ਼, ਜੇ ਅੱਜ ਹਿੰਦੁਸਤਾਨ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਆ ਨਾ ਜੀ, ਜੇ ਇੱਕ ਸੌ ਚਾਲੀ ਕਰੋੜ ਬੰਦਾ ਹਿੰਦੁਸਤਾਨ ਦਾ ਰੋਜ਼ ਇੱਕ ਰੁਪਈਆ ਦਾਨ ਕਰੇ, ਇੱਕ ਸੌ ਚਾਲੀ ਕਰੋੜ ਹੋ ਗਿਆ ਜੀ, ਇੱਕ ਸੌ ਚਾਲੀ ਕਰੋੜ ਹੋ ਗਿਆ ਜੀ।
ਇੱਕ ਸੌ ਚਾਲੀ ਕਰੋੜ ਰੁਪਏ ਬਣ
ਇੱਕ ਸੌ ਚਾਲੀ ਕਰੋੜ ਰੁਪਈਏ ਦੇ ਵਿੱਚ ਆਪਾਂ ਇੱਕ ਹਲਕੇ ਦੇ ਪਿੰਡ ਜਿਹੜੇ ਹੁੰਦੇ ਜੀ, ਇੱਕ ਹਲਕੇ ਦੇ ਮੰਨ ਲਓ ਨਾਭੇ 'ਚ ਇੱਕ ਸੌ ਇਕਤਾਲੀ ਪੰਚਾਇਤਾਂ ਨੇ, ਤਾਂ ਉਹ ਉਹ ਇੱਕ ਸੌ ਇੱਕ ਦਿਨ ਦੀ ਕਮਾਈ, ਇੱਕ ਰੁਪਏ ਦੀ ਕਮਾਈ ਦੇ ਨਾਲ ਇੱਕ ਸੌ ਇੱਕ ਵਿਧਾਨ ਸਭਾ ਦੇ ਪਿੰਡਾਂ ਦੀ ਕਾਇਆ ਪਲਟ ਕਰ ਸਕਦੇ ਹਾਂ ਜੀ ਆਪਾਂ।
ਕਾਇਆ ਪਲਟ ਕਰ ਸਕਦੇ।
ਪਰ ਉਹ ਭਾਵਨਾ ਆਵੇ ਕਿੱਥੋਂ ਜੀ, ਠੀਕ ਹੈ ਨਾ।
ਹੂੰ
ਤੇ ਜਿਵੇਂ ਇੰਡਸਟਰੀ ਆ ਰਹੀ ਹੈ, ਜਿਹੜਾ ਉੱਪਰ ਸਿਸਟਮ ਚੱਲਿਆ ਆ ਰਿਹਾ, ਮੈਂ ਬਹੁਤ ਅਜੀਬੋ ਗਰੀਬ ਜਿਹਾ ਇੱਕ ਇੱਕ ਕੁਛ ਕੁ ਲੋਕਾਂ ਦੀ ਪਕੜ ਜਿਹੜੀ ਹੈ ਉਹ ਉਹ ਬਿਜ਼ਨਸ ਦੇ ਉੱਪਰ ਬਣੀ ਹੋਈ ਆ। ਉਹ ਚਾਹੁੰਦੇ ਕਿ ਸਮਾਜ ਸਾਦੇ ਤਰੀਕੇ ਨਾਲ ਚੱਲੇ, ਉਹੀ ਮੀਡੀਆ ਨੂੰ ਚਲਾਉਂਦੇ ਨੇ ਜੀ, ਵੱਡੇ ਵੱਡੇ ਚੈਨਲਾਂ ਦੇ ਮਾਲਕ ਬਣੇ ਬੈਠੇ ਨੇ। ਤੁਹਾਡੇ ਵਰਗੇ ਜਿਵੇਂ ਤੁਸੀਂ ਮਿਹਨਤ ਕਰਦੇ ਹੋ, ਉੱਥੇ ਥੱਲੇ ਬਹਿ ਕੇ ਇੰਟਰਵਿਊ ਕਰ ਰਹੇ ਹੋ, ਉਹ ਥੋੜ੍ਹਾ ਕਰਦੇ ਨੇ, ਉਹ ਤਾਂ ਸਟੂਡੀਓ 'ਚ ਬੁਲਾਉਂਦੇ ਨੇ ਸਾਰਿਆਂ ਨੂੰ ਜੀ ਕਿ ਉੱਥੇ ਆਓ ਤੁਸੀਂ ਜੀ। ਇਹ ਫਰਕ ਹੈ ਇਸ ਚੀਜ਼ ਦਾ। ਔਰਗੈਨਿਕ ਜਿਹੜੀ ਚੀਜ਼ ਆ ਨਾ, ਔਰਗੈਨਿਕ ਸ਼ੁੱਧਤਾ ਜਿਹੜੀ ਹੈ, ਕਿਸੇ ਵੀ ਧਰਤੀ ਦੀ ਖੁਸ਼ਬੂ, ਕਿਸੇ ਵੀ ਸਮਾਜ ਦੀ ਖੁਸ਼ਬੂ, ਕਿਸੇ ਵੀ ਸੱਭਿਆਚਾਰ ਦੀ ਖੁਸ਼ਬੂ, ਕਿਸੇ ਦੇ ਸੁਭਾਅ ਦੀ ਖੁਸ਼ਬੂ ਜਿਹੜੀ ਹੈ, ਠੀਕ ਹੈ ਨਾ ਜੀ, ਜਦੋਂ ਉਹ ਨਹੀਂ ਆਪਾਂ ਉਹ ਉਜਾਗਰ ਕਰਾਂਗੇ, ਉਦੋਂ ਤੱਕ ਸਮਾਜ ਔਰ ਜਿਹੜਾ ਕੋਈ ਵੀ ਸਟੇਟ, ਕੋਈ ਵੀ ਮੁਲਕ ਜਿਹੜਾ ਤਰੱਕੀ ਨਹੀਂ ਕਰ ਸਕਦਾ।
ਜੀ। ਤਾਂ ਜਿਸ ਤਰ੍ਹਾਂ mla ਸਾਹਿਬ ਨੇ ਦੱਸਿਆ ਕਿ ਸਭ ਤੋਂ ਚੰਗੀ ਗੱਲ ਤਾਂ ਮੈਨੂੰ ਇਹ ਜਾਣ ਕੇ ਲੱਗੀ, ਅੱਜ ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਕਿ mla ਸਾਹਿਬ ਹਾਲੇ ਵੀ ਪੜ੍ਹਾਈ ਕਰ ਰਹੇ ਨੇ। ਮੈਨੂੰ ਲੱਗਦਾ ਕਿ ਕੋਈ ਪੰਜਾਬ ਦੇ ਵਿੱਚ ਦੂਜਾ mla ਹੋਰ ਹੋਊਗਾ ਜਿਹੜੇ ਆਪਣੇ mla ਦੇ ਅਹੁਦੇ 'ਤੇ ਆਉਣ ਤੋਂ ਬਾਅਦ ਵੀ ਸਟੱਡੀ ਕਰ ਰਹੇ ਨੇ, ਕਿਉਂਕਿ ਹਰੇਕ ਬੰਦਾ ਇਹ ਸੋਚਦਾ ਵੀ ਯਾਰ ਵੀ ਇੰਨਾ ਕੁ ਮਿਲ ਗਿਆ ਵੀ ਇਤੋਂ ਗਾਹਾਂ ਤਾਂ ਹੁਣ ਮੁੱਖ ਮੰਤਰੀ ਦੇ ਇਸ ਅਹੁਦੇ ਬਾਰੇ ਸੋਚੀਏ, ਆਪਾਂ ਪੜ੍ਹ ਕੇ ਕੀ ਲੈਣਾ। ਪਰ ਪਹਿਲੇ mla ਮੈਨੂੰ ਮਿਲੇ ਨੇ ਜਿਹੜੇ ਕਹਿੰਦੇ ਨੇ ਕਿ ਹੁਣ ਵੀ ਉਹ ਪੀ ਐਚ ਡੀ ਕਰ ਰਹੇ ਨੇ, ਉਹ ਆਪਣੇ ਆਪ ਨੂੰ ਹੋਰ ਨਿਖਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਪਹਿਲਾਂ ਹੀ ਨਾਭੇ ਦੇ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਪਰ mla ਸਾਹਿਬ ਨੇ ਦੱਸਿਆ ਕਿ ਜਿਸ ਤਰ੍ਹਾਂ ਉਹਨਾਂ ਨੂੰ ਲੋਕਾਂ ਨੇ ਪਿਆਰ ਦਿੱਤਾ, ਇਹ ਉਸ ਤੋਂ ਵੀ ਵੱਧ ਵਿਸ਼ਵਾਸ ਲੋਕਾਂ ਦਾ ਅਗਲੀ ਅਗਲੀ ਵਾਰੀ ਬਣਾਉਣਗੇ ਅਤੇ ਲੋਕਾਂ ਨੂੰ ਪਿਆਰ ਹੈ ਜਿਹੜਾ ਉਸ ਦੇ ਜ਼ਰੀਏ ਹੀ ਇਹ ਲੋਕਾਂ ਦੇ ਵਾਸਤੇ ਜਿਹੜੇ ਵਿਰਾਸਤੀ ਕਿਲ੍ਹੇ ਨੇ ਜਾਂ ਫਿਰ ਨਾਭੇ ਦੀਆਂ ਹੋਰ ਵਿਰਾਸਤਾਂ ਨੇ ਜਾਂ ਫਿਰ ਨਾਭੇ ਦੇ ਲੋਕਾਂ ਵਾਸਤੇ ਜੋ ਕੁਝ ਕਰ ਸਕਦੇ ਨੇ ਉਹ ਚੰਗੇ ਪੱਧਰ 'ਤੇ ਅੱਗੇ ਨੂੰ ਕਰਨਗੇ। ਸੋ ਅੱਜ ਦੇ ਇਸ ਇੰਟਰਵਿਊ ਦੇ ਬਾਰੇ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ Live Tej Channel ਦੇ ਨਾਲ। ਸਤਿ ਸ਼੍ਰੀ ਅਕਾਲ।